ਖਾਸ ਤੌਰ ਤੇ ਆਟੋਮੋਬਾਈਲ ਸੈਕਟਰ ਨੂੰ ਕਹਿੰਦੇ ਕਿ ਬੜੀ ਵੱਡੀ ਹੁੱਕ ਮਿਲੇਗੀ ਔਰ ਗੱਡੀਆਂ ਜਿਹੜੀਆਂ ਕਿਹਾ ਜਾ ਰਿਹਾ ਸੀਗਾ ਕਿ ਕਿਸੇ ਟਾਈਮ ਕਦੇ ਬੂਮ ਦੇ ਵਿੱਚ ਸੀਗੀਆਂ, ਹੁਣ ਬੜਾ ਸਲੋ ਡਾਊਨ ਚੱਲ ਰਿਹਾ ਸੀਗਾ, ਉਹਨੂੰ ਇੱਕ ਬੂਮ ਮਿਲੇਗਾ। ਜੇ ਗੱਡੀਆਂ ਸੜਕਾਂ ਤੇ ਆਉਂਦੀਆਂ ਨੇ ਤੇ ਜਨਾਬ ਤੁਹਾਡੇ ਪੈਟਰੋਲ ਪੰਪਾਂ ਤੇ ਵੀ ਜ਼ਰੂਰ ਆਉਣਗੀਆਂ ਤੇ ਤੁਹਾਡੀ ਕਮਾਈ ਵੀ ਵਧੇਗੀ ਹੁਣ ਫਿਰ।
ਅਸੀਂ ਬਿਲਕੁਲ ਉਮੀਦ ਕਰ ਰਹੇ ਹਾਂ ਕਿ ਸਾਡੀਆਂ ਸੇਲਾਂ ਵੀ ਵਧਣਗੀਆਂ ਤੇ ਅਕੋਰਡਿੰਗਲੀ ਸਾਡੇ ਪ੍ਰੋਫਿਟਸ ਵੀ ਵਧਣਗੇ।
ਹੂੰ ਹੂੰ
ਲੇਕਿਨ ਨਮੋਸ਼ੀ ਵੀ ਹੋਈ ਹੈ ਥੋੜੀ ਜੀ, ਕਿਉਂਕਿ ਅਸੀਂ ਉਮੀਦ ਕਰ ਰਹੇ ਸੀ ਵੀ ਪੈਟਰੋਲ ਔਰ ਡੀਜ਼ਲ ਨੂੰ ਵੀ GST ਦੇ ਵਿੱਚ ਲੈ ਕੇ ਆਇਆ ਜਾਏਗਾ, so that one India one rate ਹੋ ਜਾਵੇ।
ਜੀ। ਹੂੰ
ਸਾਡੀ ਵੀ ਜਿਹੜੀ ਲੜਾਈ ਪੰਜਾਬ ਸਰਕਾਰ ਨਾਲ ਲਗਾਤਾਰ ਚੱਲ ਰਹੀ ਹੈ ਵੈਟ ਦੇ ਮੁੱਦਿਆਂ ਨੂੰ ਲੈ ਕੇ, ਉਹਦੀ ਲੜਾਈ ਜਿਹੜੀ ਸੀ ਉਹ ਬੰਦ ਹੋ ਜਾਂਦੀ।
ਹਾਂ, ਕਮਾਊ ਪੁੱਤ ਤੇ ਕੋਈ ਹੋਰ ਅਧਿਕਾਰ ਦੇਣਾ ਨਹੀਂ ਨਾ ਚਾਹੁੰਦਾ। ਕਮਾਊ ਪੁੱਤ ਤਾਂ ਕਹਿੰਦਾ ਮੈਂ ਆਪਣੇ ਕੋਲ ਹੀ ਰੱਖਾਂ। ਸਟੇਟ ਗਵਰਨਮੈਂਟ ਦੇ ਐਕਸਾਈਜ਼ ਤੇ ਇਹੀ ਤਾਂ ਕਮਾਊ ਪੁੱਤ ਨੇ ਜਿਹੜੇ ਜਿਸ ਟਾਈਮ ਮਰਜ਼ੀ ਵਰਤੋਂ ਜਾ ਸਕਦੇ ਨੇ ਜੀ।
ਲੇਕਿਨ ਜੇ GST ਦੇ ਵਿੱਚ ਪੈਟਰੋਲ ਔਰ ਡੀਜ਼ਲ ਨੂੰ ਲੈ ਕੇ ਆਉਂਦੇ, ਭਾਵੇਂ ਇੱਕ ਸਪੈਸ਼ਲ ਸਿੰਟੈਕਸ ਦੀ ਇੱਕ ਸਪੈਸ਼ਲ ਸਲੈਬ ਬਣਾ ਦਿੰਦੇ, ਸੁਪਰ ਸਿੰਟੈਕਸ ਨਾਲ ਦੇ ਕੇ ਵੀ ਉਸ ਸਲੈਬ ਦੇ ਵਿੱਚ ਅਗਰ ਇਹ ਪਾਉਂਦੇ, ਇਹਨੂੰ 50% ਵਾਲੀ ਵੀ ਸਲੈਬ ਬਣਾ ਦਿੰਦੇ ਤੇ ਤਾਂ ਵੀ 17-18 ਰੁਪਏ ਤੱਕ ਪੈਟਰੋਲ ਦੀਆਂ ਕੀਮਤਾਂ ਘਟ ਸਕਦੀਆਂ ਸੀਗੀਆਂ, ਜਿਹਦੇ ਵਿੱਚ ਮੈਂ ਸਮਝਦਾ ਕਿ ਆਮ ਜਨਤਾ ਦਾ ਬੈਨੀਫਿਟ ਉਸ ਤਰੀਕੇ ਨਾਲ ਹੋ ਸਕਦਾ ਸੀਗਾ, ਕਿਉਂਕਿ ਕੁਝ ਅਨਆਰਗੇਨਾਈਜ਼ ਸੈਕਟਰ ਦੇ ਵੀ ਹੈਗੇ ਆ ਜਿਨ੍ਹਾਂ ਤੇ ਇਫੈਕਟ ਪੈਂਦਾ ਪੈਟਰੋਲ ਐਂਡ ਡੀਜ਼ਲ ਦਾ, ਜਿੱਦਾਂ ਕਿ ਪਿਆਜ਼ ਹੋ ਗਿਆ, ਆਲੂ ਹੋ ਗਿਆ, ਇਹ ਅਨਆਰਗੇਨਾਈਜ਼ ਸੈਕਟਰ ਦੇ ਆ, ਠੀਕ ਹੈ ਨਾ?
ਹੂੰ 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 ਜੀ। ਹਾਂ ਹਾਂ। ਹੂੰ
ਇਹਨਾਂ ਦੇ ਮਾਲ ਭਾੜਾ ਜਿਹੜਾ ਜਿੰਨੀ ਦੇਰ ਤੱਕ ਸਸਤਾ ਨਹੀਂ ਹੁੰਦਾ, ਉਨੀ ਦੇਰ ਤੱਕ ਕਿਚਨ ਦੀ ਮਹਿੰਗਾਈ ਜਿਹੜੀ ਹੈ ਉਹ ਖਤਮ ਨਹੀਂ ਹੋ ਸਕਦੀ।
ਹੂੰ।